ਤਾਂ ਵੱਡੀ ਖਬਰ ਸਾਹਮਣੇ ਆਈ ਹੈ ਕੈਬਨਿਟ ਮੰਤਰੀ Kuldeep Singh Dhaliwal ਹੋਰਾਂ ਨੂੰ ਲੈ ਕੇ, ਜਿਨ੍ਹਾਂ ਦੇ ਕੋਲੋਂ ਪ੍ਰਬੰਧਕੀ ਸੁਧਾਰ ਦਾ ਮਹਿਕਮਾ ਵਾਪਸ ਲੈ ਲਿਆ ਗਿਆ। ਵਜ੍ਹਾ ਇਹ ਹੈ ਕਿ ਇਹ ਕਾਗਜ਼ੀ ਮਹਿਕਮਾ ਬਹੁਤ ਸਮਾਂ ਪਹਿਲਾਂ ਹੀ ਬੰਦ ਹੋ ਚੁੱਕਾ ਹੈ ਤੇ ਇਹ ਮਹਿਕਮਾ Kuldeep Singh Dhaliwal ਹੋਰਾਂ ਨੂੰ ਦਿੱਤਾ ਗਿਆ ਹੋਇਆ ਸੀ। ਆਖਰ ਕੀ ਹੈ ਪੂਰੀ ਖਬਰ, ਆਓ ਜਾਣਦੇ ਹਾਂ ਸਾਡੇ ਸੀਨੀਅਰ ਪੱਤਰਕਾਰ ਹਰਕੰਵਲਜੀਤ ਸਿੰਘ ਜੀ ਹੋਰਾਂ ਦੇ ਕੋਲੋਂ। ਸਭ ਤੋਂ ਪਹਿਲਾਂ ਹਰਕੰਵਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਹਰਕੰਵਲ ਜੀ, ਅੱਜ ਖਬਰ ਨਸ਼ਰ ਹੋਈ ਹੈ ਕਿ ਪ੍ਰਬੰਧਕੀ ਸੁਧਾਰਾਂ ਦਾ ਜੋ ਮਹਿਕਮਾ ਹੈ Kuldeep Singh Dhaliwal ਹੋਰਾਂ ਦੇ ਕੋਲੋਂ ਵਾਪਸ ਲੈ ਲਿਆ ਗਿਆ ਹੈ। ਇਹ ਕਾਗਜ਼ੀ ਮਹਿਕਮਾ ਸੀ, ਕੀ ਪੂਰੀ ਖਬਰ ਦੀ ਸੱਚਾਈ ਕੀ ਹੈ?
ਦੇਖੋ, ਇਹ ਜਿਹੜਾ ਜਿਹੜਾ ਇਹ ਪ੍ਰਬੰਧਕੀ ਸੁਧਾਰਾਂ ਦਾ ਡਿਪਾਰਟਮੈਂਟ ਸੀ, ਇਹ ਗਵਰਨਮੈਂਟ ਕਾਫੀ ਲੰਬੇ ਟਾਈਮ ਤੋਂ ਪਹਿਲਾਂ ਚੱਲ ਰਿਹਾ ਸੀ, ਲੇਕਿਨ ਅਕਾਲੀ ਭਾਜਪਾ ਸਰਕਾਰ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮੁੱਖ ਮੰਤਰੀ ਹੁੰਦਿਆਂ ਇੱਕ ਨਵਾਂ ਮਹਿਕਮਾ ਕ੍ਰੀਏਟ ਕੀਤਾ ਸੀ ਗਵਰਨੈਂਸ ਰਿਫਾਰਮਸ ਦਾ ਪ੍ਰਸ਼ਾਸਕੀ ਸੁਧਾਰਾਂ ਦਾ ਉਹ ਮਹਿਕਮਾ ਬਣਨ ਦੇ ਨਾਲ ਇਸ ਮਹਿਕਮੇ ਦਾ ਕੰਮ ਆਲਮੋਸਟ ਖਤਮ ਹੋ ਗਿਆ ਸੀ।
ਜੀ ਜੀ, ਜੀ। ਹੂੰ।
ਇਹਨਾਂ ਦੇ ਕੋਲ ਕੋਈ ਕੰਮ ਨਹੀਂ ਸੀ ਰਹਿ ਗਿਆ, ਕਿਉਂਕਿ ਉਹ ਸਾਰਾ ਕੰਮ ਦੂਜੇ ਮਹਿਕਮੇ ਨੂੰ ਟ੍ਰਾਂਸਫਰ ਹੋ ਗਿਆ ਸੀ।
ਹੂੰ।
ਲੇਕਿਨ ਇਹ ਸਰਕਾਰ ਦੀ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਰਕਾਰਾਂ ਕਿੱਦਾਂ ਕੰਮ ਕਰਦੀਆਂ।
ਹੂੰ।
ਇਸ ਮਹਿਕਮੇ ਨੂੰ ਖਤਮ ਨਹੀਂ ਕੀਤਾ ਗਿਆ
ਹੂੰ।
ਔਰ ਇਸ ਮਹਿਕਮੇ ਦਾ ਨਾਂ ਚੱਲਦਾ ਰਿਹਾ
ਜੀ।
ਔਰ ਨਤੀਜਾ ਇਹ ਸੀ ਕਿ ਇਹ ਮਹਿਕਮਾ ਲਗਾਤਾਰ ਅਫਸਰਾਂ ਨੂੰ ਵੀ ਅਲਾਟ ਹੁੰਦਾ ਰਿਹਾ। ਉਸ ਤੋਂ ਬਾਅਦ ਹੁਣ ਤੋਂ ਕੋਈ ਛੇ ਅੱਠ ਮਹੀਨੇ ਪਹਿਲਾਂ ਤੱਕ ਇਸ ਮਹਿ ਇੱਕ ਸੈਕਟਰੀ ਨੂੰ ਵੀ ਇਹ ਮਹਿਕਮਾ ਅਲਾਟ ਕੀਤਾ ਹੋਇਆ ਸੀ
ਜੀ ਜੀ।
ਪਰ ਇਹ ਜਦੋਂ ਧਾਲੀਵਾਲ ਸਾਹਿਬ ਨੂੰ ਕੇਵਲ ਦੋ ਡਿਪਾਰਟਮੈਂਟ ਦਿੱਤੇ ਗਏ, ਇੱਕ ਐਨ ਆਰ ਆਈ ਤੇ ਇੱਕ ਇਹ ਪ੍ਰਬੰਧਕੀ ਸੁਧਾਰਾਂ ਦਾ, ਉਹਨਾਂ ਨੇ ਦੇਖਿਆ ਕਿ ਮੇਰੇ ਕੋਲ ਤਾਂ ਕਦੀ ਕੋਈ ਫਾਈਲ ਨਹੀਂ ਆ ਰਹੀ, ਕੋਈ ਮਹਿਕਮੇ ਦਾ ਕੰਮ ਨਹੀਂ ਹੈਗਾ, ਕੋਈ ਅਫਸਰ ਨਹੀਂ ਹੈਗਾ।
ਹੂੰ, ਜੀ ਜੀ, ਹੂੰ ਹੂੰ।
ਉਹਨਾਂ ਨੇ ਮੈਂ ਕਿਹਾ ਗਵਰਨਮੈਂਟ ਦੇ ਧਿਆਨ 'ਚ ਗੱਲ ਲੈ ਕੇ ਆਂਦੀ ਵੀ ਇਹ ਮਹਿਕਮਾ ਕਿੱਥੇ ਹੈਗਾ।
ਹੂੰ ਹੂੰ।
ਸੋ ਤਾਂ ਗਵਰਨਮੈਂਟ ਨੇ ਇਹ ਧਿਆਨ ਦਿੱਤਾ ਕਿ ਇਸ ਮਹਿਕਮੇ ਨੂੰ ਤਾਂ ਖਤਮ ਕਰਨਾ ਚਾਹੀਦਾ ਸੀ।
ਹੂੰ।
ਇਹ ਤਾਂ ਮਹਿਕਮਾ ਵੈਸੇ ਖਤਮ ਹੋ ਚੁੱਕਾ ਹੈ, ਇਹਨੂੰ ਕਾਗਜ਼ਾਂ 'ਚ ਵੀ ਖਤਮ ਕਰਨਾ ਚਾਹੀਦਾ।
ਹੂੰ।
ਸੋ ਉਸ ਕਾਰਨ ਕਰਕੇ ਇਹ ਮਹਿਕਮਾ ਉਹਨਾਂ ਕੋਲੋਂ ਵਾਪਸ ਲੈ ਕੇ ਉਹਨਾਂ ਨੇ ਨੋਟੀਫਿਕੇਸ਼ਨ ਕੀਤਾ ਇਸ ਮਹਿਕਮੇ ਨੂੰ ਖਤਮ ਕਰਨ ਦਾ।
ਬਿਲਕੁਲ ਜੀ ਹਰਕਮਲ ਜੀ, ਇੱਥੇ ਇੱਕ ਗੱਲ ਜਾਣਨਾ ਚਾਹਾਂਗੀ ਕਿ ਇਹ ਜਿਹੜਾ ਨਵਾਂ ਮਹਿਕਮਾ ਬਣਿਆ ਉਸ ਦੇ ਕੋਲ ਪ੍ਰਬੰਧਕੀ ਸੁਧਾਰਾਂ ਦਾ ਕੰਮ ਚਲਾ ਗਿਆ, ਜਿੱਥੇ ਤੱਕ ਧਿਆਨ ਦੇ ਵਿੱਚ ਆਇਆ ਕਿ ਦਸ ਕੁ ਸਾਲ ਪਹਿਲਾਂ ਦਾ ਮਾਮਲਾ ਹੈ, ਇਸ ਦੌਰਾਨ ਕਾਂਗਰਸ ਦੀ ਸਰਕਾਰ ਵੀ ਰਹੀ, ਕਿਸੇ ਵੀ ਉਹਨਾਂ ਦੇ ਵੀ ਕਿਸੇ ਮੰਤਰੀ ਨੇ ਇਸ ਸੰਬੰਧੀ ਕੋਈ ਬੈਠਕ ਨਹੀਂ ਕੀਤੀ ਜਿਸ ਮਹਿਕਮੇ ਦਾ ਕਦੀ ਵਜੂਦ ਹੀ ਨਹੀਂ ਸੀ।
ਇਹ ਹੁਣ ਮੈਂ ਦੇਖੋ, ਇਹ ਸਰਕਾਰਾਂ, ਹੁਣ ਤੁਸੀਂ ਇਹ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਡੇ ਦੇਸ਼ ਦੇ ਵਿੱਚ ਸਰਕਾਰਾਂ ਕਿਵੇਂ ਚੱਲਦੀਆਂ ਹੈ।
ਜੀ।
ਇਹ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ, ਪਿਛਲੀ ਜਿਹੜੀ ਕੈਪਟਨ ਸਰਕਾਰ ਸੀ, ਉਹਨਾਂ ਨੇ ਆ ਕੇ ਇੱਕ ਵਾਰੀ ਐਮਐਲਏ ਨੂੰ ਚੇਅਰਮੈਨ ਲਾਇਆ ਸੀ ਬੋਰਡਾਂ ਕਾਰਪੋਰੇਸ਼ਨਾਂ ਦੇ।
ਜੀ ਜੀ।
ਉਹਨਾਂ ਨੇ ਸਰਕਾਰੀ ਡਾਇਰੀ ਚੁੱਕ ਕੇ ਜਿੰਨੇ ਉਹਦੇ ਚ ਬੋਰਡ ਕਾਰਪੋਰੇਸ਼ਨਾਂ ਦੇ ਨਾਂ ਹੈਗੇ ਸੀ, ਸਾਰਿਆਂ ਦੇ ਉਹਨਾਂ ਨੇ ਚੇਅਰਮੈਨ ਲਾਤੇ।
ਜੀ।
ਲੇਕਿਨ ਬਾਅਦ ਚ ਪਤਾ ਲੱਗਾ ਕਿ ਉਹਦੇ ਚੋਂ ਚਾਰ ਪੰਜ ਜਿਹੜੀਆਂ ਕਾਰਪੋਰੇਸ਼ਨਾਂ ਦੇ ਬੋਰਡ ਨੇ ਉਹ ਡਿਫੰਕਟ ਸੀ, ਉਹ ਖਤਮ ਹੋ ਚੁੱਕੇ ਸੀ, ਨਾ ਉਹਨਾਂ ਦਾ ਦਫ਼ਤਰ ਸੀ, ਨਾ ਉਹਨਾਂ ਦਾ ਕੋਈ ਸਟਾਫ ਹੈਗਾ ਸੀ, ਉਹ ਨਾ ਜਸਟ ਉਹਨਾਂ ਦੇ ਫੱਟੇ ਲੱਗੇ ਹੋਏ ਸੀ, ਲੇਕਿਨ ਕੋਈ ਕੰਮ ਨਹੀਂ ਸੀ ਹੈਗਾ।
ਹੂੰ ਹੂੰ ਜੀ ਜੀ।
ਉਹਨਾਂ ਦੇ ਜਿਹੜੇ ਚੇਅਰਮੈਨ ਲਾਏ, ਉਹਨਾਂ ਨੇ ਰੌਲਾ ਪਾਇਆ ਵੀ ਸਾਨੂੰ ਤੁਸੀਂ ਕਿੱਥੇ ਚੇਅਰਮੈਨ ਲਾਤਾ।
ਸਾਡੇ ਕੋਲ ਕੋਈ ਦਫ਼ਤਰ ਨਹੀਂ ਹੈਗਾ, ਕੋਈ ਮਹਿਕਮਾ ਨਹੀਂ ਹੈਗਾ, ਇਹ ਤੇ ਬੰਦ ਹੋ ਚੁੱਕੀਆਂ ਕਾਰਪੋਰੇਸ਼ਨਾਂ ਨੇ।
ਜੀ।
ਤਾਂ ਗਵਰਨਮੈਂਟ ਦੇ ਧਿਆਨ ਚ ਉਦੋਂ ਆਇਆ ਕਿ ਜੀ ਇਹ ਤੇ ਇਹ ਜਿਹੜੇ ਸਾਨੂੰ ਇਹ ਕਾਰਪੋਰੇਸ਼ਨਾਂ ਜਿਹੜੀਆਂ ਨੇ, ਇਹਨਾਂ ਨੂੰ ਕਲੋਜ਼ ਕਰਨਾ ਚਾਹੀਦਾ ਹੈ, ਇਹਨਾਂ ਨੂੰ ਖਤਮ ਕਰਨਾ ਚਾਹੀਦਾ ਸੀ ਸਰਕਾਰੀ ਰਿਕਾਰਡ 'ਚ।
ਹੂੰ
ਪਰ ਉਹ ਸਰਕਾਰਾਂ ਸਾਡੀਆਂ ਇਸ ਤਰ੍ਹਾਂ ਹੀ ਕੰਮ ਕਰਦੀਆਂ।
ਬਿਲਕੁਲ। ਹੂੰ ਕਿਤੇ ਨਾ ਕਿਤੇ ਸਰਕਾਰਾਂ ਦਾ ਕੰਮ ਸਵਾਲਾਂ ਦੇ ਘੇਰੇ ਵਿੱਚ ਆ ਗਿਆ।
ਹਾਂਜੀ।
ਜੀ, ਸ਼ੁਕਰੀਆ ਹਰਕਮਲ ਜੀ ਜਾਣਕਾਰੀ ਦੇਣ ਲਈ।
Thank you ਜੀ।
ਜੀ, ਸੋ ਇਹ ਸੀ ਸਾਡੇ ਸੀਨੀਅਰ ਪੱਤਰਕਾਰ ਹਰਕਮਲਜੀਤ ਸਿੰਘ ਜੀ, ਜਿਨ੍ਹਾਂ ਦਾ ਦੱਸਣਾ ਹੈ ਕਿ ਕਿਵੇਂ ਸਰਕਾਰਾਂ ਦੀ ਬੇਧਿਆਨੀ ਕਰਕੇ, ਸਰਕਾਰਾਂ ਦੇ ਅਣਗੌਲਿਆ ਕਰਨ ਕਰਕੇ ਇੱਕ ਮਹਿਕਮਾ ਲਗਾਤਾਰ ਮੰਤਰੀਆਂ ਨੂੰ ਅਸਾਈਨ ਹੁੰਦਾ ਰਿਹਾ, ਅਫਸਰਾਂ ਨੂੰ ਅਸਾਈਨ ਹੁੰਦਾ ਰਿਹਾ, ਲੇਕਿਨ ਜਦੋਂ ਹੁਣ ਇਹ ਮਹਿਕਮਾ ਕੈਬਨਿਟ ਮੰਤਰੀ Kuldeep Singh Dhaliwal ਹੋਰਾਂ ਨੂੰ ਦਿੱਤਾ ਗਿਆ, ਜਿਵੇਂ ਕਿ ਵੀਹ ਕੁ ਮਹੀਨੇ ਦਾ ਸਮਾਂ ਉਹਨਾਂ ਦੇ ਕੋਲ ਸੀ, ਇਸ ਦੌਰਾਨ ਉਹਨਾਂ ਨੇ ਮਹਿਸੂਸ ਕੀਤਾ ਕਿ ਇਸ ਮਹਿਕਮੇ ਦੀ ਕੋਈ ਵੀ ਫਾਈਲ ਉਹਨਾਂ ਦੇ ਕੋਲ ਨਹੀਂ ਆਈ, ਕੋਈ ਵੀ ਬੈਠਕ ਤੱਕ ਨਹੀਂ ਹੋਈ, ਕੋਈ ਦਫ਼ਤਰ ਨਹੀਂ ਸੀ। ਫਿਰ ਇਹ ਧਿਆਨ ਦੇ ਵਿੱਚ ਪੰਜਾਬ ਸਰਕਾਰ ਦੇ ਵਿੱਚ ਲਿਆਂਦਾ ਗਿਆ, ਜਿਸ ਤੋਂ ਬਾਅਦ ਹੁਣ ਇਸ ਮਹਿਕਮੇ ਦੇ ਬਾਰੇ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ ਹੈ ਤੇ ਇਸ ਬੰਦ ਹੋਏ ਮਹਿਕਮੇ ਨੂੰ ਮੁਕੰਮਲ ਤੌਰ ਤੇ ਬੰਦ ਕਰਨ ਦੀ ਦੇ ਆਦੇਸ਼ ਹੋਏ ਨੇ। ਸੋ ਵੱਡੀ ਖਬਰ ਹੈ ਮੰਤਰੀ Kuldeep Singh Dhaliwal ਹੋਰਾਂ ਨਾਲ ਜੁੜੀ ਹੋਈ ਕਿ ਉਹਨਾਂ ਦੇ ਉਹਨਾਂ ਨੂੰ ਜਿਸ ਮਹਿਕਮੇ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ, ਉਸ ਮਹਿਕਮੇ ਦੇ ਬਾਰੇ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਉਹ ਮਹਿਕਮਾ ਬੇਹੱਦ ਪਹਿਲਾਂ ਹੀ ਬੰਦ ਹੋ ਚੁੱਕਾ ਹੈ, ਸਿਰਫ ਕਾਗਜ਼ੀ ਮਹਿਕਮਾ ਸੀ ਜੋ ਕਿ ਅਲੋਟ ਹੁੰਦਾ ਜਾ ਰਿਹਾ ਸੀ, ਜੋ ਕਿ ਅਸਾਈਨ ਹੁੰਦਾ ਜਾ ਰਿਹਾ ਸੀ ਮੰਤਰੀਆਂ ਤੇ ਅਫਸਰਾਂ ਨੂੰ ਲੈ ਕੇ। ਸੋ ਇਸ ਬਾਰੇ ਮੰਤਰੀ Kuldeep Singh Dhaliwal ਹੋਰਾਂ ਦਾ ਕੀ ਕਹਿਣਾ ਹੈ ਜਾਂ ਸਰਕਾਰ ਦਾ ਕੀ ਪੱਖ ਆਂਦਾ ਹੈ, ਲਗਾਤਾਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਹੁਣ ਦੇ ਲਈ ਇੰਨਾ ਹੀ, ਮੈਨੂੰ ਪਰਮਜੀਤ ਸਿੰਘ ਦੀ ਇਜਾਜ਼ਤ, ਵੇਖਦੇ ਰਹੋ Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।